ਕਹਿੰਦੇ ਆ ਕਿ ਕੁਦਰਤ ਦਾ ਇੱਕ ਨਿਯਮ ਹੈ, ਜੇ ਕੋਈ ਬੰਦਾ ਅਪਰਾਧ ਕਰਦਾ ਹੈ, ਜੁਰਮ ਕਰਦਾ ਹੈ, ਤਾਂ ਉਸ ਦਾ ਉਹ ਜੁਰਮ ਅਪਰਾਧ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੀ ਹੈ। ਤਾਂ ਹੀ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕੋਈ ਨਾ ਕੋਈ ਸਬੂਤ ਆਪਣੇ ਗੁਨਾਹ ਦਾ ਛੱਡ ਹੀ ਜਾਂਦਾ ਹੈ ਤੇ ਜੋ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਲੈ ਜਾਂਦਾ ਹੈ। ਇਸ ਸੱਚੀ ਘਟਨਾ ਦੇ ਵਿੱਚ ਵੀ ਇੱਕ ਅਪਰਾਧੀ ਇੰਨਾ ਸ਼ਾਤਰ ਹੁੰਦਾ, ਇੱਕ ਕਾਤਲ ਇੰਨਾ ਸ਼ਾਤਰ ਹੁੰਦਾ, ਬੜੀ ਸਫਾਈ ਦੇ ਨਾਲ ਉਹ ਇੱਕ ਕਤਲ ਕਰਦਾ ਹੈ। ਕਤਲ ਕਰਨ ਤੋਂ 2 ਸਾਲ ਬਾਅਦ ਤੱਕ ਵੀ ਜਿਸ ਦਾ ਉਸਨੇ ਕਤਲ ਕੀਤਾ ਹੁੰਦਾ, ਉਸ ਦੇ ਪਰਿਵਾਰ ਦੇ ਨਾਲ ਘੁਲ ਮਿਲ ਕੇ ਰਹਿੰਦਾ ਹੈ। ਪਰ ਇੱਕ ਦਿਨ ਅਚਾਨਕ ਐਦਾਂ ਦੀ ਗੱਲ ਹੁੰਦੀ ਹੈ ਜਿਸ ਨਾਲ ਉਸ ਦਾ ਪਰਦਾ ਫਾਸ਼ ਹੋ ਜਾਂਦਾ ਹੈ। ਤੇ ਹੈਰਾਨੀ ਤੁਹਾਨੂੰ ਇਹ ਸੱਚੀ ਘਟਨਾ ਸੁਣ ਕੇ ਇਹ ਹੋਊ ਕਿ ਉਹ ਗੱਲ ਵੀ ਕੋਈ ਜ਼ਿਆਦਾ ਵੱਡੀ ਨਹੀਂ ਸੀ, ਪਰ ਜਿਵੇਂ ਕਹਿੰਦੇ ਆ ਕਿ ਕੁਦਰਤ ਨੇ ਬੰਦੇ ਵੱਲੋਂ ਕੀਤੇ ਹੋਏ ਗੁਨਾਹ ਦੀ ਉਸ ਨੂੰ ਸਜ਼ਾ ਕਿਸੇ ਨਾ ਕਿਸੇ ਢੰਗ ਨਾਲ ਦੇਣੀ ਹੁੰਦੀ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਵੱਲੋਂ ਕੀਤਾ ਗੁਨਾਹ ਲੋਕਾਂ ਦੇ ਸਾਹਮਣੇ ਲਿਆਉਣਾ ਹੀ ਹੁੰਦਾ। ਤੇ ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan ਦੇ Bikaner ਦੀ ਗੱਲ ਹੈ, 2020 ਦੀ। ਇੱਥੇ ਇੱਕ ਪਰਿਵਾਰ ਜਿਸ ਵਿੱਚ ਸਵਪਨ ਚੌਧਰੀ ਤੇ ਉਸ ਦੀ ਘਰਵਾਲੀ ਰੂਨਾ ਚੌਧਰੀ ਰਹਿੰਦੇ ਸੀ ਤੇ ਇਹਨਾਂ ਦੀ ਇੱਕ ਬੇਟੀ ਸੀ ਮੋਨਾਲੀਸਾ ਚੌਧਰੀ। ਇਹ ਪਰਿਵਾਰ ਕੋਲ ਬੜਾ ਪੈਸਾ ਸੀ, ਬੜਾ ਅੱਛਾ ਪਰਿਵਾਰ ਸੀ ਤੇ ਮੋਨਾ ਇਹਨਾਂ ਦੀ ਇਕਲੌਤੀ ਬੇਟੀ ਸੀ। ਮੋਨਾ ਨੂੰ ਬੜੇ ਹੀ ਲਾਡ ਪਿਆਰ ਨਾਲ ਇਹਨਾਂ ਨੇ ਪਾਲਿਆ ਸੀ, ਕਿਉਂਕਿ ਇਕਲੌਤੇ ਬੱਚੇ ਨੂੰ ਮਾਂ-ਬਾਪ ਬੜਾ ਪਿਆਰ ਕਰਦੇ ਨੇ। ਇਸ ਲਈ ਮੋਨਾ ਥੋੜੀ ਜਿੱਦੀ ਕਿਸਮ ਦੀ ਲੜਕੀ ਸੀ। ਫਰਵਰੀ 2019 ਨੂੰ ਮੋਨਾਲੀਸਾ ਇੱਕ ਬੰਦੇ ਨੂੰ ਮਿਲਦੀ ਹੈ ਜਿਸ ਦਾ ਨਾਂ ਭਵਾਨੀ ਸਿੰਘ ਸ਼ੇਖਾਵਤ ਹੁੰਦਾ ਹੈ। ਇਸ ਦੇ ਸੰਪਰਕ ਦੇ ਵਿੱਚ ਆਉਂਦੀ ਹੈ। ਇਹ ਇੱਕ ਦੂਜੇ ਨਾਲ ਗੱਲਾਂ ਕਰਨ ਲੱਗਦੇ ਨੇ, ਫੋਨ ਤੇ ਗੱਲਾਂ ਕਰਦੇ ਨੇ, ਇਹਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਤੇ ਇਹਨਾਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ ਹੈ। ਹੁਣ ਮੋਨਾ ਚਾਹੁੰਦੀ ਹੈ ਕਿ ਮੈਂ ਭਵਾਨੀ ਦੇ ਨਾਲ ਵਿਆਹ ਕਰਵਾਉਣਾ ਹੈ, ਪਰ ਮੋਨਾ ਦਾ ਪਰਿਵਾਰ, ਮੋਨਾ ਦੇ ਮਾਤਾ-ਪਿਤਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੇ। ਉਹ ਕਹਿੰਦੇ ਨੇ ਕਿ ਤੂੰ ਇਸ ਬੰਦੇ ਨਾਲ ਵਿਆਹ ਨਾ ਕਰਵਾ। ਪਰ ਮੋਨਾ ਬੜੀ ਜਿੱਦੀ ਕਿਸਮ ਦੀ ਲੜਕੀ ਸੀ। ਉਸ ਨੇ ਭਵਾਨੀ ਦੇ ਨਾਲ ਮਾਂ-ਬਾਪ ਦੀ ਮਰਜ਼ੀ ਤੋਂ ਖਿਲਾਫ ਵਿਆਹ ਕਰਵਾ ਲਿਆ। ਇਹ ਦਿਨ ਸੀ 12 ਦਸੰਬਰ 2020 ਦਾ। ਰਿੱਧੀ ਸਿੱਧੀ ਰਿਜ਼ੋਰਟ ਦੇ ਵਿੱਚ ਜਾ ਕੇ ਇਹ ਵਿਆਹ ਕਰਵਾ ਲੈਂਦੇ ਆ। ਮੋਨਾ Bikaner ਤੇ Jaipur ਇਸ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਜੋ ਭਵਾਨੀ ਸਿੰਘ ਸੀ ਇਹ Jaipur ਦਾ ਰਹਿਣ ਵਾਲਾ ਸੀ। ਇਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ। ਫਰਵਰੀ 2021 ਆ ਜਾਂਦਾ ਹੈ। ਮੋਨਾ ਕੁੱਤਿਆਂ ਦੀ ਬੜੀ ਸ਼ੌਕੀਨ ਸੀ। ਇਸ ਨੇ 4 ਕੁੱਤੇ ਰੱਖੇ ਹੋਏ ਸੀ।
ਇਸ ਦਾ ਚਾਰਾਂ ਕੁੱਤਿਆਂ ਦੇ ਵਿੱਚੋਂ ਜਿਸ ਨੂੰ ਇਹ ਜ਼ਿਆਦਾ ਪਿਆਰ ਕਰਦੀ ਸੀ, ਉਸ ਦਾ ਨਾਂ ਜਿੱਗੀ ਸੀ, ਜਿੱਗੀ ਨਾਂ ਦਾ ਕੁੱਤਾ। ਹੁਣ ਮੋਨਾ ਦਾ ਜਦੋਂ ਭਵਾਨੀ ਦੇ ਨਾਲ ਵਿਆਹ ਹੋ ਜਾਂਦਾ ਹੈ ਤਾਂ ਭਵਾਨੀ ਪਹਿਲਾਂ ਤਾਂ Bikaner ਰਹਿੰਦਾ ਹੁੰਦਾ ਹੈ, ਉਸ ਤੋਂ ਬਾਅਦ ਮੋਨਾ ਨੂੰ ਇਹ Jaipur ਲੈ ਜਾਂਦਾ ਹੈ। ਉੱਥੇ ਇੱਕ ਓਮੈਕਸ ਸਿਟੀ ਦੇ ਵਿੱਚ ਇਹ ਫਲੈਟ ਕਿਰਾਏ ਤੇ ਲੈ ਕੇ ਰਹਿਣ ਲੱਗ ਜਾਂਦੇ ਨੇ। ਭਵਾਨੀ ਦਾ ਕੰਮ ਹੋਟਲਾਂ ਦਾ ਤੇ ਬੱਕਰੀ ਪਾਲਣ ਦਾ ਹੁੰਦਾ ਹੈ। ਹੁਣ ਫਰਵਰੀ 2021 ਆ ਜਾਂਦਾ ਹੈ ਤੇ ਭਵਾਨੀ ਨੇ ਮੋਨਾ ਦੇ ਮਾਤਾ-ਪਿਤਾ ਨੂੰ ਕਿਹਾ ਕਿ ਮੋਨਾ ਬਿਮਾਰ ਹੋ ਗਈ, ਕੋਈ ਆ ਜਾ ਤਾਂ ਸਕਦਾ ਨਹੀਂ ਸੀ। ਉਸ ਤੋਂ ਬਾਅਦ ਫਿਰ ਭਵਾਨੀ ਨੇ ਕਿਹਾ ਕਿ ਕਰੋਨਾ ਕਾਰਨ ਮੋਨਾ ਦੀ ਮੌਤ ਹੋ ਗਈ ਤੇ ਉਸ ਦਾ ਨਗਰ ਨਿਗਮ ਦੇ ਸ਼ਮਸ਼ਾਨ ਘਾਟ ਦੇ ਵਿੱਚ ਇਸ ਨੇ ਦਾਹ ਸੰਸਕਾਰ ਕਰ ਦਿੱਤਾ ਤੇ ਉਸ ਦੀਆਂ ਅਸਥੀਆਂ ਨੂੰ ਹਰਿਦੁਆਰ ਦੇ ਵਿੱਚ ਲਿਜਾ ਕੇ ਵਿਸਰਜਨ ਵੀ ਕਰ ਦਿੱਤਾ। ਮਾਤਾ ਪਿਤਾ ਨੇ ਸਬਰ ਕਰ ਲਿਆ ਕਿ ਕਰੋਨਾ ਦੇ ਕਾਰਨ ਮੌਤ ਹੋ ਗਈ, ਕਿਉਂਕਿ ਬਹੁਤ ਲੋਕ ਉਸ ਕਰੋਨਾ ਦੇ ਕਾਲ ਦੇ ਵਿੱਚ ਮਰੇ ਸੀ। ਹੁਣ ਸਮਾਂ ਲੰਘਦਾ ਹੈ ਤੇ ਭਵਾਨੀ ਸਿੰਘ ਮੋਨਾ ਦੇ ਕੁੱਤਿਆਂ ਨੂੰ ਲੈ ਕੇ Bikaner ਰੂਨਾ ਚੌਧਰੀ ਕੋਲ ਆਉਂਦਾ ਹੈ ਤੇ ਉਹਨੂੰ ਕਹਿੰਦਾ ਕਿ ਤੁਸੀਂ ਇਹਨਾਂ ਕੁੱਤਿਆਂ ਦੀ ਦੇਖਭਾਲ ਕਰੋ। ਹੁਣ ਰੂਨਾ ਚੌਧਰੀ ਉਹਨਾਂ ਕੁੱਤਿਆਂ ਦੀ ਦੇਖਭਾਲ ਕਰਦੀ ਹੈ। ਰੂਨਾ ਚੌਧਰੀ ਬਿਮਾਰ ਰਹਿਣ ਲੱਗਦੀ ਹੈ ਤਾਂ ਉਹ ਭਵਾਨੀ ਸਿੰਘ ਨੂੰ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਤੂੰ ਇਹ ਕੁੱਤਿਆਂ ਨੂੰ ਲੈ ਜਾ, ਕਿਉਂਕਿ ਮੈਥੋਂ ਇਹਨਾਂ ਦੀ ਅਜੇ ਦੇਖਭਾਲ ਨਹੀਂ ਹੋ ਰਹੀ। ਤਾਂ ਉਸ ਤੋਂ ਬਾਅਦ ਭਵਾਨੀ ਉਹਨਾਂ ਕੁੱਤਿਆਂ ਨੂੰ ਲੈ ਜਾਂਦਾ। ਉਹਨਾਂ ਕੁੱਤਿਆਂ ਦੇ ਵਿੱਚ ਇੱਕ ਕੁੱਤਾ ਸੀ ਜਿੱਗੀ, ਜੋ ਕਿ ਮੋਨਾ ਨੂੰ ਬੜਾ ਹੀ ਪਿਆਰਾ ਸੀ। ਇਹ ਗੱਲ ਰੂਨਾ ਵੀ ਜਾਣਦੀ ਸੀ। ਜਦੋਂ ਰੂਨਾ ਚੌਧਰੀ ਠੀਕ ਹੋ ਜਾਂਦੀ ਹੈ ਤਾਂ ਉਹ ਭਵਾਨੀ ਨੂੰ ਕਹਿੰਦੀ ਹੈ ਕਿ ਕੁੱਤਿਆਂ ਨੂੰ ਮੇਰੇ ਕੋਲ ਛੱਡ ਜਾ। ਤਾਂ ਭਵਾਨੀ ਤਿੰਨ ਕੁੱਤੇ ਲੈ ਕੇ ਰੂਨਾ ਕੋਲ ਆਉਂਦਾ ਹੈ ਤੇ ਰੂਨਾ ਭਵਾਨੀ ਨੂੰ ਪੁੱਛਦੀ ਹੈ ਕਿ ਚੌਥਾ ਕੁੱਤਾ ਜਿੱਗੀ ਕਿੱਥੇ ਆ? ਤਾਂ ਭਵਾਨੀ ਨੇ ਕਿਹਾ ਕਿ ਤੁਸੀਂ ਕਹਿ ਦਿੱਤਾ ਸੀ ਕਿ ਉਹ ਕਿਸੇ ਨੂੰ ਦੇ ਦੇਵੀਂ, ਮੈਂ ਇੱਕ ਆਰਮੀ ਅਫਸਰ ਨੂੰ ਦੇ ਦਿੱਤਾ ਤੇ ਉਸ ਦੀ ਹੁਣ ਟਰਾਂਸਫਰ ਹੋ ਗਈ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਕਿੱਥੇ ਰਹਿ ਰਿਹਾ, ਇਸ ਲਈ ਉਹ ਕੁੱਤਾ ਹੁਣ ਆਪਾਂ ਨੂੰ ਨਹੀਂ ਮਿਲੇਗਾ। ਤਾਂ ਰੂਨਾ ਨੇ ਸੋਚਿਆ ਕਿ ਠੀਕ ਹੈ, ਕੋਈ ਗੱਲ ਨਹੀਂ। ਉਹ ਤਿੰਨੇ ਕੁੱਤਿਆਂ ਨੂੰ ਪਾਲਣ ਲੱਗੀ। ਉਹਨਾਂ ਤਿੰਨਾਂ ਕੁੱਤਿਆਂ ਦੇ ਵਿੱਚ ਇੱਕ ਕੁੱਤਾ ਬਿਗਲ ਨਾਂ ਦਾ ਸੀ, ਉਹ ਬਿਮਾਰ ਹੋ ਗਿਆ। ਤਾਂ ਰੂਨਾ ਨੇ ਕੁੱਤਿਆਂ ਦੇ ਡਾਕਟਰ ਨੂੰ ਬੁਲਾਇਆ ਤੇ ਉਸ ਨੂੰ ਬਿਗਲ ਨੂੰ ਦਿਖਾਇਆ। ਉਹ ਉਸ ਦਾ ਇਲਾਜ ਕਰਨ ਲੱਗਾ। ਅਚਾਨਕ ਡਾਕਟਰ ਨੇ ਰੂਨਾ ਨੂੰ ਕਿਹਾ ਕਿ ਮੈਂ ਮਾਫੀ ਚਾਹੁੰਦਾ, ਜੋ ਤੁਹਾਡਾ ਚੌਥਾ ਕੁੱਤਾ ਸੀ ਜਿੱਗੀ, ਉਸ ਨੂੰ ਮੈਂ ਬਚਾ ਨਹੀਂ ਸਕਿਆ।
ਇਹ ਗੱਲ ਸੁਣ ਕੇ ਰੂਨਾ ਹੈਰਾਨ ਹੋ ਜਾਂਦੀ ਹੈ ਤੇ ਡਾਕਟਰ ਨੂੰ ਕਹਿੰਦੀ ਹੈ ਕਿ ਨਹੀਂ, ਉਹ ਤਾਂ ਮੇਰਾ ਦਾਮਾਦ, ਸਾਡਾ ਜਮਾਈ ਕਹਿੰਦਾ ਸੀ ਕਿ ਮੈਂ ਕਿਸੇ ਆਰਮੀ ਅਫਸਰ ਨੂੰ ਦੇ ਦਿੱਤਾ। ਪਰ ਡਾਕਟਰ ਨੇ ਕਿਹਾ ਕਿ ਨਹੀਂ ਨਹੀਂ, ਉਹ ਖੁਦ ਹੀ ਜਿੱਗੀ ਨੂੰ ਮੇਰੇ ਕੋਲ ਲੈ ਕੇ ਆਇਆ ਸੀ ਤੇ ਉਸ ਦੀ ਹਾਲਤ ਬੜੀ ਗੰਭੀਰ ਸੀ। ਮੈਂ ਉਸ ਦਾ ਇਲਾਜ ਵੀ ਕੀਤਾ ਪਰ ਉਹ ਬਚਿਆ ਨਹੀਂ, ਉਸ ਦੀ ਮੌਤ ਹੋ ਗਈ। ਜਦੋਂ ਇਹ ਗੱਲ ਰੂਨਾ ਨੇ ਸੁਣੀ ਤਾਂ ਰੂਨਾ ਨੂੰ ਇਹ ਗੱਲ ਬੜੀ ਅਟਪਟੀ ਲੱਗੀ ਤੇ ਰੂਨਾ ਨੇ ਸੋਚਿਆ ਕਿ ਇਹ ਭਵਾਨੀ ਕਿੱਡੀ ਸਫਾਈ ਦੇ ਨਾਲ ਝੂਠ ਬੋਲਦਾ ਹੈ। ਉਸ ਨੇ ਆਪਣੇ ਪਤੀ ਸਵਪਨ ਨੂੰ ਵੀ ਇਹ ਗੱਲ ਦੱਸੀ ਕਿ ਭਵਾਨੀ ਨੇ ਆਪਾਂ ਨੂੰ ਝੂਠ ਬੋਲਿਆ, ਜਿੱਗੀ ਕਿਸੇ ਨੂੰ ਉਸਨੇ ਦਿੱਤਾ ਨਹੀਂ, ਸਗੋਂ ਜਿੱਗੀ ਦੀ ਤਾਂ ਮੌਤ ਹੋ ਗਈ ਸੀ। ਹੁਣ ਇਹਨਾਂ ਦੋਨਾਂ ਨੂੰ ਭਵਾਨੀ ਦੇ ਉੱਤੇ ਸ਼ੱਕ ਹੋਣ ਲੱਗਾ ਕਿ ਇਸ ਨੇ ਮੋਨਾ ਦਾ ਵੀ ਕਤਲ ਕੀਤਾ ਹੋਊਗਾ, ਮੋਨਾ ਵੀ ਕਰੋਨਾ ਦੇ ਨਾਲ ਨਹੀਂ ਮਰੀ ਹੋਣੀ। ਹੁਣ ਜਦੋਂ ਇਹਨਾਂ ਨੂੰ ਭਵਾਨੀ ਉੱਤੇ ਸ਼ੱਕ ਹੋ ਗਿਆ, ਇਹਨਾਂ ਨੂੰ ਲੱਗਿਆ ਕਿ ਜਿਵੇਂ ਇਸ ਨੇ ਜਿੱਗੀ ਨੂੰ ਮਾਰ ਦਿੱਤਾ ਉਵੇਂ ਹੀ ਮੋਨਾ ਨੂੰ ਮਾਰਿਆ ਹੋਊ। ਇਹਨਾਂ ਇਹ ਸੋਚਣ ਲੱਗੇ ਤਾਂ ਇਹਨਾਂ ਨੂੰ ਕਈ ਗੱਲਾਂ ਪਿਛਲੀਆਂ ਯਾਦ ਕਰਕੇ ਅਟਪਟੀਆਂ ਲੱਗੀਆਂ ਤੇ ਇਹਨਾਂ ਨੂੰ ਪੂਰਾ ਸ਼ੱਕ ਹੋ ਗਿਆ ਕਿ ਭਵਾਨੀ ਨੇ ਮੋਨਾ ਨੂੰ ਮਾਰਿਆ ਗਾ, ਉਸ ਦੀ ਹੱਤਿਆ ਕੀਤੀ ਆ। ਉਸ ਦਿਨ ਤੋਂ ਲਗਭਗ 2 ਸਾਲ ਬਾਅਦ 21 ਦਸੰਬਰ 2022 ਨੂੰ ਰੂਨਾ ਤੇ ਸਵਪਨ ਦੋਨੋਂ ਥਾਣੇ ਦੇ ਵਿੱਚ ਭਵਾਨੀ ਦੇ ਵਿਰੁੱਧ FIR ਦਰਜ ਕਰਵਾਉਂਦੇ ਨੇ। ਪੁਲਿਸ ਜਾਂਚ ਵਿੱਚ ਜੁਟਦੀ ਹੈ ਕਿਉਂਕਿ ਕਤਲ ਨੂੰ 2 ਸਾਲ ਹੋ ਗਏ ਸੀ। ਤਾਂ ਸਭ ਤੋਂ ਪਹਿਲਾਂ ਭਵਾਨੀ ਦੇ ਬਿਆਨ ਲਿੱਤੇ ਜਾਂਦੇ ਨੇ। ਭਵਾਨੀ ਦੱਸਦਾ ਹੈ ਕਿ 3 ਫਰਵਰੀ 2020 ਨੂੰ ਮੋਨਾ ਬਿਮਾਰ ਹੋਈ ਸੀ। ਉਸ ਤੋਂ ਬਾਅਦ ਮੈਂ ਉਸ ਨੂੰ ਹਸਪਤਾਲ ਲੈ ਗਿਆ, ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਫਿਰ ਮੈਂ ਉਸ ਨੂੰ ਨਗਰ ਨਿਗਮ ਦੇ ਸ਼ਮਸ਼ਾਨ ਘਾਟ ਦੇ ਵਿੱਚ ਲਿਆ ਕੇ ਉਸ ਦਾ ਸੰਸਕਾਰ ਕਰ ਦਿੱਤਾ। ਤੇ ਪੁਲਿਸ ਨੇ ਭਵਾਨੀ ਦੀ ਮਾਤਾ ਤੋਂ ਵੀ ਪੁੱਛਗਿੱਛ ਕੀਤੀ, ਉਸ ਦੇ ਬਿਆਨ ਵੀ ਲਿੱਤੇ, ਪਰ ਦੋਨਾਂ ਦੇ ਬਿਆਨਾਂ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਫਰਕ ਨਜ਼ਰ ਆਇਆ। ਹੁਣ ਪੁਲਿਸ ਉਸ ਹਸਪਤਾਲ ਵਿੱਚ ਜਾਂਦੀ ਹੈ ਜਿਸ ਹਸਪਤਾਲ ਦੀ ਭਵਾਨੀ ਨੇ ਗੱਲ ਕੀਤੀ ਸੀ, ਪਰ ਉਸ ਹਸਪਤਾਲ ਦੇ ਵਿੱਚ ਵੀ ਮੋਨਾ ਨਾਂ ਦੀ ਕਿਸੇ ਕੁੜੀ ਦਾ ਕੋਈ ਜ਼ਿਕਰ ਨਹੀਂ ਸੀ। ਕੋਈ ਕਰੋਨਾ ਦਾ ਮਰੀਜ਼ ਮੋਨਾ ਨਾਂ ਦਾ ਉਸ ਹਸਪਤਾਲ ਵਿੱਚ ਨਹੀਂ ਆਇਆ ਸੀ। ਪੁਲਿਸ ਦਾ ਸ਼ੱਕ ਹੋਰ ਵੀ ਪੁਖਤਾ ਹੋ ਜਾਂਦਾ ਹੈ ਤੇ ਪੁਲਿਸ ਨਗਰ ਨਿਗਮ ਦੇ ਸ਼ਮਸ਼ਾਨ ਘਾਟ ਵਿੱਚ ਵੀ ਜਾਂਦੀ ਹੈ, ਪਰ ਉੱਥੇ ਵੀ ਇਹੋ ਜਿਹਾ ਕੋਈ ਰਿਕਾਰਡ ਨਹੀਂ ਸੀ ਜਿਸ ਨਾਲ ਪਤਾ ਲੱਗ ਸਕੇ ਕਿ ਮੋਨਾ ਦਾ ਅੰਤਿਮ ਸੰਸਕਾਰ ਉਸ ਨੇ ਇਸ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ। ਪੁਲਿਸ ਨੇ ਜਦੋਂ ਹੋਰ ਜਾਂਚ ਕੀਤੀ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਭਵਾਨੀ ਸਿੰਘ ਸ਼ੇਖਾਵਤ ਰੰਗੀਨ ਮਿਜਾਜ਼ ਦਾ ਬੰਦਾ ਸੀ। ਇਸ ਨੇ ਮੋਨਾ ਦੇ ਨਾਲ-ਨਾਲ ਇੱਕ ਵਿਆਹ ਹੋਰ ਕਰਵਾਇਆ ਹੋਇਆ ਸੀ ਜਿਸ ਦਾ ਨਾਂ ਪੂਨਮ ਸੀ। ਜਾਣੀ ਪੂਨਮ ਨਾਂ ਦੀ ਔਰਤ ਦੇ ਨਾਲ ਇਸ ਨੇ ਇੱਕ ਵਿਆਹ ਹੋਰ ਕਰਵਾਇਆ ਹੋਇਆ ਸੀ ਤੇ ਉਹ ਵੀ Jaipur ਦੇ ਵਿੱਚ ਰਹਿੰਦੀ ਸੀ। ਇਸੇ ਕਾਰਨ ਹੀ ਭਵਾਨੀ ਮੋਨਾ ਨੂੰ Bikaner ਤੋਂ Jaipur ਲੈ ਕੇ ਆਇਆ ਤਾਂ ਜੋ ਉਸ ਪੂਨਮ ਦੇ ਨਾਲ ਮਿਲਣਾ ਗਿਲਣਾ ਸੌਖਾ ਹੋ ਜੇ। ਤੇ ਇੱਕ ਗੱਲ ਹੋਰ ਸਾਹਮਣੇ ਆਈ ਕਿ ਮੋਨਾ ਨਾਲ ਵਿਆਹ ਕਰਵਾਉਣ ਤੋਂ ਪਹਿਲਾਂ ਭਵਾਨੀ ਸਿੰਘ ਸ਼ੇਖਾਵਤ ਦੇ ਦੋ ਵਿਆਹ ਹੋਰ ਹੋਏ ਹੋਏ ਸੀ, ਜਾਣੀ ਇਹ ਵਿਆਹ ਭਵਾਨੀ ਦਾ ਤੀਸਰਾ ਸੀ। ਹੁਣ ਪੁਲਿਸ ਇਸ ਭਵਾਨੀ ਦੇ ਮੋਬਾਈਲ ਦੀ CDR ਕਢਵਾਉਂਦੀ ਹੈ। CDR ਦੇ ਵਿੱਚ ਬਹੁਤ ਕੁਝ ਨਿਕਲ ਕੇ ਆਉਂਦਾ ਹੈ। ਪੁਲਿਸ ਭਵਾਨੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਇੱਕ ਇਹਦੇ ਦੋਸਤ ਨੂੰ ਵੀ ਹਿਰਾਸਤ ਦੇ ਵਿੱਚ ਲੈਂਦੀ ਹੈ। ਭਵਾਨੀ ਇਹ ਗੱਲ ਕਬੂਲ ਕਰਦਾ ਹੈ ਕਿ ਮੈਂ ਹੀ ਮੋਨਾ ਦੀ ਹੱਤਿਆ ਕੀਤੀ ਹੈ, ਕਿਉਂਕਿ ਮੋਨਾ ਨੇ ਇੱਕ ਜ਼ਮੀਨ ਦਾ ਟੁਕੜਾ ਵੇਚਿਆ ਸੀ ਜੋ ਕਿ 1 ਕਰੋੜ ਵਿੱਚ ਵੇਚਿਆ ਸੀ। ਉਹ 1 ਕਰੋੜ ਰੁਪਏ ਵਿੱਚੋਂ 30 ਲੱਖ ਰੁਪਈਆ ਮੋਨਾ ਨੇ ਆਪਣੇ ਮਾਤਾ ਪਿਤਾ ਨੂੰ ਦੇ ਦਿੱਤਾ ਤੇ 10 ਲੱਖ ਰੁਪਈਆ ਉਸ ਨੇ ਜੇਵਰਾਂ ਤੇ ਕਾਰ ਦੀਆਂ ਕਿਸ਼ਤਾਂ ਤੇ ਐਦਾਂ ਖਰਚ ਕਰ ਦਿੱਤਾ। ਹੁਣ ਮੋਨਾ ਦੇ ਕੋਲ 60 ਲੱਖ ਰੁਪਈਆ ਸੀ। ਇਸ 60 ਲੱਖ ਰੁਪਈਏ ਉੱਤੇ ਭਵਾਨੀ ਦੀ ਨਿਗਾਹ ਸੀ ਤੇ ਉਹ ਮੋਨਾ ਦੀ ਮੌਤ ਤੋਂ ਬਾਅਦ ਇਹਨਾਂ ਪੈਸਿਆਂ ਵਿੱਚੋਂ ਹੀ ਪੈਸੇ ਵਰਤ ਰਿਹਾ ਸੀ, ਕਿਉਂਕਿ ਭਵਾਨੀ ਦਾ ਆਪਣਾ ਬਿਜ਼ਨਸ ਤਾਂ ਕਰੋਨਾ ਕਰਕੇ ਖਤਮ ਹੋ ਗਿਆ ਸੀ। ਬੱਕਰੀ ਪਾਲਣ ਦਾ ਤੇ ਹੋਟਲ ਦਾ ਬਿਜ਼ਨਸ ਉਸ ਦਾ ਠੱਪ ਹੋ ਗਿਆ ਸੀ। ਉਸ ਦੀ ਨਿਗਾਹ ਇਸ ਦੇ ਪੈਸਿਆਂ ਤੇ ਸੀ, ਇਸ ਲਈ ਉਸ ਨੇ ਇਸ ਦੇ ਨਾਲ ਵਿਆਹ ਕਰਵਾਇਆ ਤੇ Jaipur ਦੇ ਵਿੱਚ ਲਿਆ ਕੇ ਇਸ ਨੂੰ ਰਹਿਣ ਲੱਗਾ, ਕਿਉਂਕਿ Jaipur ਦੇ ਉਸ ਦੀ ਦੂਸਰੀ ਪਤਨੀ ਪੂਨਮ ਰਹਿੰਦੀ ਸੀ। ਉਹ ਹੁਣ ਪੂਨਮ ਕੋਲ ਵੀ ਜਾਂਦਾ ਸੀ ਤੇ ਮੋਨਾ ਕੋਲ ਵੀ ਰਹਿੰਦਾ ਸੀ, ਪਰ ਇਹ ਗੱਲ ਜ਼ਿਆਦਾ ਦਿਨ ਲੁਕੀ ਨਹੀਂ ਰਹੀ। ਇਹ ਸੱਚਾਈ ਮੋਨਾ ਦੇ ਸਾਹਮਣੇ ਆ ਗਈ। ਹੁਣ ਮੋਨਾ ਨੇ ਭਵਾਨੀ ਉੱਤੇ ਬਿਲਕੁਲ ਰੋਕ ਲਗਾ ਦਿੱਤੀ ਕਿ ਤੂੰ ਘਰੋਂ ਬਾਹਰ ਨਹੀਂ ਜਾਣਾ, ਤੂੰ ਘਰ ਵਿੱਚ ਹੀ ਰਹਿਣਾਗਾ। ਭਵਾਨੀ ਨੂੰ ਇਹ ਲੱਗਿਆ ਕਿ ਮੋਨਾ ਦਾ ਕਤਲ ਕਰਨਾ ਪਵੇਗਾ, ਮੋਨਾ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ। ਮੋਨਾ ਦੁੱਧ ਦੇ ਵਿੱਚ ਰਸਗੁੱਲਾ ਪਾ ਕੇ ਖਾਂਦੀ ਸੀ, ਤਾਂ ਇਸ ਨੇ ਉਸ ਦੁੱਧ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ। ਨੀਂਦ ਦੀਆਂ ਗੋਲੀਆਂ ਪਾਉਣ ਤੋਂ ਬਾਅਦ ਰਾਤ ਨੂੰ ਜਦੋਂ ਮੋਨਾ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਹੋਈ ਸੀ ਤਾਂ ਇਸ ਨੇ ਸਿਰਹਾਣੇ ਦੇ ਨਾਲ ਉਸ ਦਾ ਮੂੰਹ ਦੱਬ ਦਿੱਤਾ ਤੇ ਉਸ ਦਾ ਕਤਲ ਕਰ ਦਿੱਤਾ। ਫਿਰ ਇਸ ਨੇ ਆਪਣੇ ਦੋਸਤਾਂ ਨੂੰ ਕਿਹਾ ਕਿ ਮੋਨਾ ਦੀ ਮੌਤ ਹੋ ਗਈ। ਜਦੋਂ ਦੋਸਤਾਂ ਨੇ ਪੁੱਛਿਆ ਕਿ ਕੀ ਕਾਰਨ ਹੋਇਆ, ਤਾਂ ਇਸ ਨੇ ਦੱਸਿਆ ਕਿ ਮੋਨਾ ਪੌੜੀਆਂ ਚੋਂ ਡਿੱਗ ਪਈ, ਜ਼ਿਆਦਾ ਖੂਨ ਵਹਿਣ ਦੇ ਕਾਰਨ ਮੈਂ ਉਸ ਨੂੰ ਹਸਪੀਟਲ ਲੈ ਗਿਆ, ਪਰ ਹਸਪੀਟਲ ਦੇ ਵਿੱਚ ਕਰੋਨਾ ਦੇ ਮਰੀਜ਼ ਹੋਣ ਕਰਕੇ ਡਾਕਟਰਾਂ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ, ਜਿਸ ਕਰਕੇ ਇਸ ਦੀ ਮੌਤ ਹੋ ਗਈ। ਤਾਂ ਇਸ ਨੇ ਆਪਣੇ ਦੋਸਤਾਂ ਦੀ ਮਦਦ ਦੇ ਨਾਲ ਹੀ ਮੋਨਾ ਦਾ ਨਗਰ ਨਿਗਮ ਦੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰ ਦਿੱਤਾ। ਭਵਾਨੀ ਸਿੰਘ ਦੇ ਖਿਲਾਫ ਪੁਲਿਸ ਨੇ 419 ਪੇਜਾਂ ਦੀ ਚਾਰਜ ਸ਼ੀਟ ਅਦਾਲਤ ਦੇ ਵਿੱਚ ਦਾਇਰ ਕੀਤੀ ਤੇ ਇਸ ਦੇ ਨਾਲ ਪੂਨਮ ਤੇ ਇਸ ਦੇ ਤਿੰਨ ਸਾਥੀ ਹੋਰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜੇ।
ਸੋ ਇਹ ਜਿਹੜੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਜੁਰਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।